ਸਾਡੇ ਨਾਲ ਜੁੜ ਚੁੱਕੇ ਆ ਵੀਰ ਦਲਜੀਤ ਸਿੰਘ ਜੀ ਕਲਸੀ। ਪਹਿਲਾਂ ਫਤਿਹ ਸਾਂਝ ਕਰਦੇ ਵੀਰ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਕਲਸੀ ਸਾਹਿਬ, ਚੜ੍ਹਦੀ ਕਲਾ ਚੋਂ?
ਜਮਾ ਚੜ੍ਹਦੀ ਕਲਾ ਜੀ।
ਕਿਵੇਂ ਵੇਖਦੇ ਆ ਅੱਜ ਦੇ ਇਸ ਮਾਰਚ ਨੂੰ, ਕਿਉਂਕਿ ਇਹ ਮਾਰਚ ਦਾ ਰੂਪ ਧਾਰਨ ਕਰ ਚੁੱਕਾ? ਭਾਈ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਮੈਂ ਇੱਥੇ ਪਹੁੰਚਣਾ ਵਾ ਤੇ ਤਕਰੀਬਨ ਛੱਬੀ ਤਰੀਕ ਤੋਂ ਬਾਅਦ ਦੇ ਵਿੱਚ ਇੱਕ ਵੱਡਾ ਜਾਹੋ ਜਲਾਲ ਇੱਥੇ ਪਹੁੰਚਿਆ।
ਹਾਲੇ ਤਾਂ ਸ਼ੁਰੂ ਹੈ, ਇਹ ਤਾਂ ਹਾਲੇ ਸ਼ੁਰੂ ਹੋਣਾ ਹੈ। ਮੈਂ ਸਾਰੇ ਚੈਨਲਾਂ ਤੇ ਇੱਕ ਬੇਨਤੀ ਕਰਦਾ ਪਿਆ, ਜਿਹੜੇ ਐਨ ਆਰ ਆਈ ਭੈਣ ਭਰਾ ਨੇ ਸਾਡੇ, ਉਹ ਜਿੱਦਾਂ ਕਿਸਾਨ ਮੋਰਚੇ ਦੇ ਸਮੇਂ ਉਹਨਾਂ ਨੇ ਰੈਲੀਆਂ ਕੱਢੀਆਂ ਸੀ, ਇਸ ਵਾਰੀ ਫੇਰ ਸਾਨੂੰ ਲੋੜ ਹੈ ਕਿ ਆਪਾਂ ਪੰਜਾਬ ਤਾਂ ਇੰਡੀਆ ਵਿੱਚ ਤਾਂ ਜਿਹੜੀ ਆਵਾਜ਼ ਚੁੱਕਣੀ ਹੈ ਉਹ ਚੱਕਦੇ ਪਏ ਆ, ਇੰਟਰਨੈਸ਼ਨਲ ਲੈਵਲ ਦੇ ਅੰਦਰ ਜਿੱਦਾਂ ਕਿਸਾਨ ਮੋਰਚੇ ਵਿੱਚ ਪਿਛਲੀ ਵਾਰ ਬੋਲੀ ਹਾਲੀਵੁੱਡ ਦੇ ਬੰਦੇ ਵੀ ਇਨਵੋਲਵ ਹੋ ਗਏ ਸੀਗੇ, ਇੰਟਰਨੈਸ਼ਨਲ ਸੋਸ਼ਲ ਐਕਟਿਵਿਸਟ ਜਿਹੜੇ ਸੀ ਗ੍ਰੇਟਾ ਥੈਨਬਰਗ ਵਰਗੇ, ਉਹ ਵੀ ਇਨਵੋਲਵ ਹੋ ਗਏ ਸੀ। ਇਸ ਵਾਰੀ ਇਹ ਆਵਾਜ਼ ਜਦੋਂ ਬਾਹਰ ਜਾਏਗੀ ਤੇ ਹਿੰਦੁਸਤਾਨ ਦੀ ਸਰਕਾਰ ਇਸ ਤੇ ਮਜਬੂਰ ਹੋ ਜਾਏਗੀ, ਕਿਉਂਕਿ ਉਹ ਇੱਕ ਗੈਰ ਕਾਨੂੰਨੀ ਕੰਮ ਕਰਦੇ ਪਏ ਆ, ਸੰਵਿਧਾਨ ਦੀ ਉਲੰਘਣਾ ਕਰਦੇ ਪਏ ਆ। ਜਿਸ ਸੰਵਿਧਾਨ ਦੀ ਸਹੁੰ ਖਾ ਕੇ ਉਹ ਸਰਕਾਰਾਂ ਬਣਦੀਆਂ, ਉਹ ਸਰਕਾਰਾਂ ਇੱਕ ਬਹੁਤ ਹੀ ਸ਼ਰਮਨਾਕ ਜਿਹੜਾ ਕੰਮ ਹੈ ਉਹ ਕਰਦੀਆਂ ਪਈਆਂ ਕਿ ਬੰਦੀ ਸਿੰਘ ਜਿਹੜੀਆਂ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਰਿਹਾ ਨਹੀਂ ਕਰ ਰਹੇ। ਇਸ ਦੇ ਲਈ ਸਾਨੂੰ ਇੰਟਰਨੈਸ਼ਨਲ ਲੈਵਲ ਦੇ ਉੱਤੇ ਸਾਡੀ ਆਵਾਜ਼ ਜਿਹੜੀ ਉਹ ਜਾਣੀ ਚਾਹੀਦੀ ਹੈ। ਜਿਹੜੇ ਬਾਹਰ ਸਾਡੇ ਐਨ ਆਰ ਆਈ ਭੈਣ ਭਰਾ ਨੇ, ਉਹ ਜ਼ਰੂਰ ਫਿਰ ਦੁਬਾਰਾ ਜਿੱਦਾਂ ਪਿਛਲੀ ਵਾਰ ਰੈਲੀਆਂ ਕੱਢੀਆਂ ਸੀ, ਇਸ ਵਾਰ ਫਿਰ ਸਾਨੂੰ ਉਹਨਾਂ ਰੈਲੀਆਂ ਦੀ ਲੋੜ ਹੈ।
ਦੋਹਰਾ ਮਾਪਦੰਡ ਕਿਉਂ? ਬਿਲਕਿਸ ਬਾਨੋ ਦੇ ਕਾਤਲ ਛੱਡ ਦਿੱਤੇ ਜਾਂਦੇ ਆ, ਸੋਲਾਂ ਤੋਂ ਸਤਾਰਾਂ ਮੈਂਬਰ ਉਹਦੇ ਮਾਰ ਦਿੱਤੇ ਜਾਂਦੇ, ਘਰ ਦਾ ਪਰਿਵਾਰਕ ਮੈਂਬਰ ਮਾਰ ਦਿੱਤੇ ਜਾਂਦੇ, ਉਹ ਤੋਂ ਬਾਅਦ ਚੋਂ ਕਾਤਲ ਛੱਡ ਦਿੱਤੇ ਜਾਂਦੇ ਆ। ਉਹਦੇ ਨਾਲ ਉਹ ਗਰਭ ਦੇ ਵਿੱਚ ਸੀ ਉਸ ਟਾਈਮ ਦੇ ਉੱਤੇ ਤੇ ਗਰਭ ਅਵਸਥਾ ਦੇ ਵਿੱਚ ਸੀ, ਫਿਰ ਵੀ ਉਹਦੇ ਜਿਹੜੇ ਕਾਤਲ ਜੋ ਰਿਹਾ ਹੁੰਦੇ ਤੇ ਚੰਗੇ ਸ਼ਹਿਰੀ ਦਾ ਖਿਤਾਬ ਦਿੱਤਾ ਜਾਂਦਾ, ਉਹਦੇ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਆ। ਰਾਜੀਵ ਗਾਂਧੀ ਦੇ ਕਾਤਲ ਛੱਡ ਦਿੱਤੇ ਜਾਂਦੇ ਆ, ਪਰ ਇਧਰਲੇ ਪਾਸੇ ਬੰਦੀ ਸਿੰਘ ਦੇ ਰਿਹਾਈਆਂ ਦੇ ਵਿੱਚ ਅੜਚਣਾਂ ਕਿੱਥੇ ਲੱਗਦੀਆਂ ਤੁਹਾਨੂੰ?
ਨਹੀਂ, ਅੜਚਨਾ ਜਿਹੜੀ ਹੈ ਨਾ, ਉਹ ਜੋ ਦੀਪ ਸਿੱਧੂ ਭਾਜੀ ਬੋਲਿਆ ਕਰਦੇ ਸੀਗੇ, ਸਰਕਾਰਾਂ ਅਸਲੀ ਨਹੀਂ ਹੁੰਦੀਆਂ। ਜਿੱਦਾਂ ਅਗਰ ਮੰਨ ਲਓ ਇੰਦਰਾ ਨਾਲ ਵੀ ਆਹੀ ਸਿਆਪਾ ਸੀ, ਤੇ ਇੰਦਰਾ ਤੋਂ ਤਾਂ ਹੁਣ ਉਤੋਂ ਬਿਲਕੁਲ ਤਿੰਨ ਸੌ ਸੱਠ ਡਿਗਰੀ ਤੇ ਮੁੜ ਗਈ ਸਰਕਾਰ ਕਾਂਗਰਸ ਔਰ ਬੀਜੇਪੀ, ਪਰ ਹਾਲ ਉਹੀ ਹੈ ਸਿੱਖਾਂ ਦੇ ਨਾਲ। ਕਿਉਂ? ਕਿਉਂਕਿ ਸਰਕਾਰਾਂ ਤੇ ਫੇਸ ਹੁੰਦੀਆਂ, ਪਿੱਛੇ ਇਹਨਾਂ ਦੇ ਜੋ ਡੀਪ ਸਟੇਟ ਹੁੰਦੀ ਹੈ, ਜੋ ਦੋ ਹਜ਼ਾਰ ਚੌਦਾਂ ਤੋਂ ਹਿੰਦੁਸਤਾਨ ਦੇ ਅੰਦਰ ਖੁੱਲ੍ਹੇਆਮ ਜਿਹੜੀ ਡੀਪ ਸਟੇਟ ਹੈ, ਜਿਹੜੀ ਆਰਐਸਐਸ ਪਿੱਛੇ ਚਲਾਉਂਦੀ ਹੈ, ਉਹ ਸੋਚ ਜਿਹੜੀ ਹੈ ਉਹ ਸਿੱਖਾਂ ਨੂੰ ਪਸੰਦ ਨਹੀਂ ਕਰਦੀ। ਸਾਡੇ ਤੋਂ ਜ਼ਿਆਦਾ ਤਾਂ ਭਾਰਤ ਸਰਕਾਰ ਬੋਲ ਰਹੀ ਹੈ ਇਹ ਵਾਲੀ ਗੱਲ ਕਿ ਵੱਖਰੇ ਹੋ ਜਾਓ, ਤੁਸੀਂ ਗੁਲਾਮ ਹੋ।
ਕੀ ਲੱਗਦਾ ਅੱਜ ਦੇ ਇਕੱਠ ਦਾ ਤੁਹਾਨੂੰ ਕੀ ਲੱਗਦਾ? ਇਸ ਤੋਂ ਬਾਅਦ ਦੇ ਵਿੱਚ ਇੱਕ ਛੱਬੀ ਦਾ ਵੱਡਾ ਇਕੱਠ ਸੀ, ਇੱਕ ਅੱਜ ਦੇ ਵੱਡੇ ਇਕੱਠ ਤੋਂ ਬਾਅਦ ਦੇ ਵਿੱਚ ਸਰਕਾਰ ਵਾਲੇ ਪਾਸੇ ਕੋਈ ਫਰਕ ਪਊਗਾ?
ਇਹ ਇਹ ਸ਼ੁਰੂਆਤ ਹੈ, ਇਹ ਸ਼ੁਰੂਆਤ ਹੋਈ ਹੈ, ਹਾਲੇ ਬਹੁਤ ਵੱਡੀ ਜਾਣੀ ਹੈ, ਇਹ ਤਾਂ ਹਾਲੇ ਮਲਟੀਪਲਾਈ ਹੋਣਾ ਹੈ।
ਲਓ ਜੀ, ਉਸ ਲੋਕੇਸ਼ਨ ਤੇ ਪਹੁੰਚ ਚੁੱਕੇ ਆ ਜਿਹੜੀ ਲੋਕੇਸ਼ਨ ਤੇ ਕੌਮੀ ਇਨਸਾਫ ਮੋਰਚਾ ਲੱਗਾ ਵਾ। ਕੌਮੀ ਇਨਸਾਫ ਮੋਰਚੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਆ। ਉੱਥੇ ਉਸੇ ਲੋਕੇਸ਼ਨ ਤੇ ਪਹੁੰਚ ਪਹੁੰਚ ਚੁੱਕੇ ਆ ਤੇ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਵੱਲੋਂ ਵੱਡਾ ਕਾਫਲਾ ਜਿਹੜਾ ਕਿ ਨੌਜਵਾਨੀ ਦਾ ਖਾਸ ਕਰਕੇ ਇੱਥੇ ਪਹੁੰਚ ਚੁੱਕਾ ਵਾ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਚੰਡੀਗੜ੍ਹ ਤੇ ਮੋਹਾਲੀ ਦੇ ਬਾਰਡਰਾਂ ਦੀਆਂ।
ਸਾਡੇ ਨਾਲ ਜੁੜ ਚੁੱਕੇ ਆ ਵੀਰ ਦਲਜੀਤ ਸਿੰਘ ਜੀ ਕਲਸੀ। ਪਹਿਲਾਂ ਫਤਿਹ ਸਾਂਝ ਕਰਦੇ ਵੀਰ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਕਲਸੀ ਸਾਹਿਬ, ਚੜ੍ਹਦੀ ਕਲਾ ਚੋਂ?
ਜਮਾ ਚੜ੍ਹਦੀ ਕਲਾ ਜੀ।
ਕਿਵੇਂ ਵੇਖਦੇ ਆ ਅੱਜ ਦੇ ਇਸ ਮਾਰਚ ਨੂੰ, ਕਿਉਂਕਿ ਇਹ ਮਾਰਚ ਦਾ ਰੂਪ ਧਾਰਨ ਕਰ ਚੁੱਕਾ? ਭਾਈ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਮੈਂ ਇੱਥੇ ਪਹੁੰਚਣਾ ਵਾ ਤੇ ਤਕਰੀਬਨ ਛੱਬੀ ਤਰੀਕ ਤੋਂ ਬਾਅਦ ਦੇ ਵਿੱਚ ਇੱਕ ਵੱਡਾ ਜਾਹੋ ਜਲਾਲ ਇੱਥੇ ਪਹੁੰਚਿਆ।
ਹਾਲੇ ਤਾਂ ਸ਼ੁਰੂ ਹੈ, ਇਹ ਤਾਂ ਹਾਲੇ ਸ਼ੁਰੂ ਹੋਣਾ ਹੈ। ਮੈਂ ਸਾਰੇ ਚੈਨਲਾਂ ਤੇ ਇੱਕ ਬੇਨਤੀ ਕਰਦਾ ਪਿਆ, ਜਿਹੜੇ ਐਨ ਆਰ ਆਈ ਭੈਣ ਭਰਾ ਨੇ ਸਾਡੇ, ਉਹ ਜਿੱਦਾਂ ਕਿਸਾਨ ਮੋਰਚੇ ਦੇ ਸਮੇਂ ਉਹਨਾਂ ਨੇ ਰੈਲੀਆਂ ਕੱਢੀਆਂ ਸੀ, ਇਸ ਵਾਰੀ ਫੇਰ ਸਾਨੂੰ ਲੋੜ ਹੈ ਕਿ ਆਪਾਂ ਪੰਜਾਬ ਤਾਂ ਇੰਡੀਆ ਵਿੱਚ ਤਾਂ ਜਿਹੜੀ ਆਵਾਜ਼ ਚੁੱਕਣੀ ਹੈ ਉਹ ਚੱਕਦੇ ਪਏ ਆ। ਇੰਟਰਨੈਸ਼ਨਲ ਲੈਵਲ ਦੇ ਅੰਦਰ ਜਿੱਦਾਂ ਕਿਸਾਨ ਮੋਰਚੇ ਵਿੱਚ ਪਿਛਲੀ ਵਾਰ ਬਾਲੀ ਹਾਲੀਵੁੱਡ ਦੇ ਬੰਦੇ ਵੀ ਇਨਵੋਲਵ ਹੋ ਗਏ ਸੀਗੇ, ਇੰਟਰਨੈਸ਼ਨਲ ਸੋਸ਼ਲ ਐਕਟਿਵਿਸਟ ਜਿਹੜੇ ਸੀ ਗ੍ਰੇਟਾ ਥੈਨਬਰਗ ਵਰਗੇ, ਉਹ ਵੀ ਇਨਵੋਲਵ ਹੋ ਗਏ ਸੀ। ਇਸ ਵਾਰੀ ਇਹ ਆਵਾਜ਼ ਜਦੋਂ ਬਾਹਰ ਜਾਏਗੀ ਤੇ ਹਿੰਦੁਸਤਾਨ ਦੀ ਸਰਕਾਰ ਇਸ ਤੇ ਮਜਬੂਰ ਹੋ ਜਾਏਗੀ, ਕਿਉਂਕਿ ਉਹ ਇੱਕ ਗੈਰ ਕਾਨੂੰਨੀ ਕੰਮ ਕਰਦੇ ਪਏ ਆ, ਸੰਵਿਧਾਨ ਦੀ ਉਲੰਘਣਾ ਕਰਦੇ ਪਏ ਆ। ਜਿਸ ਸੰਵਿਧਾਨ ਦੀ ਸਹੁੰ ਖਾ ਕੇ ਉਹ ਸਰਕਾਰਾਂ ਬਣਦੀਆਂ, ਉਹ ਸਰਕਾਰਾਂ ਇੱਕ ਬਹੁਤ ਹੀ ਸ਼ਰਮਨਾਕ ਜਿਹੜਾ ਕੰਮ ਹੈ ਉਹ ਕਰਦੀਆਂ ਪਈਆਂ ਕਿ ਬੰਦੀ ਸਿੰਘ ਜਿਹੜੀਆਂ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਰਿਹਾ ਨਹੀਂ ਕਰ ਰਹੇ। ਇਸ ਦੇ ਲਈ ਸਾਨੂੰ ਇੰਟਰਨੈਸ਼ਨਲ ਲੈਵਲ ਦੇ ਉੱਤੇ ਸਾਡੀ ਆਵਾਜ਼ ਜਿਹੜੀ ਉਹ ਜਾਣੀ ਚਾਹੀਦੀ ਹੈ। ਜਿਹੜੇ ਬਾਹਰ ਸਾਡੇ ਐਨ ਆਰ ਆਈ ਭੈਣ ਭਰਾ ਨੇ, ਉਹ ਜ਼ਰੂਰ ਫਿਰ ਦੁਬਾਰਾ ਜਿੱਦਾਂ ਪਿਛਲੀ ਵਾਰ ਰੈਲੀਆਂ ਕੱਢੀਆਂ ਸੀ, ਇਸ ਵਾਰ ਫਿਰ ਸਾਨੂੰ ਉਹਨਾਂ ਰੈਲੀਆਂ ਦੀ ਲੋੜ ਹੈ।
ਦੋਹਰਾ ਮਾਪਦੰਡ ਕਿਉਂ? ਬਿਲਕਿਸ ਬਾਨੋ ਦੇ ਕਾਤਲ ਛੱਡ ਦਿੱਤੇ ਜਾਂਦੇ ਆ, ਸੋਲਾਂ ਤੋਂ ਸਤਾਰਾਂ ਮੈਂਬਰ ਉਹਦੇ ਮਾਰ ਦਿੱਤੇ ਜਾਂਦੇ, ਘਰ ਦਾ ਪਰਿਵਾਰਕ ਮੈਂਬਰ ਮਾਰ ਦਿੱਤੇ ਜਾਂਦੇ, ਉਹ ਤੋਂ ਬਾਅਦ ਚੋਂ ਕਾਤਲ ਛੱਡ ਦਿੱਤੇ ਜਾਂਦੇ ਆ। ਉਹਦੇ ਨਾਲ ਉਹ ਗਰਭ ਦੇ ਵਿੱਚ ਸੀ ਉਸ ਟਾਈਮ ਦੇ ਉੱਤੇ ਤੇ ਗਰਭ ਅਵਸਥਾ ਦੇ ਵਿੱਚ ਸੀ, ਫਿਰ ਵੀ ਉਹਦੇ ਜਿਹੜੇ ਕਾਤਲ ਜੋ ਰਿਹਾ ਹੁੰਦੇ ਤੇ ਚੰਗੇ ਸ਼ਹਿਰੀ ਦਾ ਖਿਤਾਬ ਦਿੱਤਾ ਜਾਂਦਾ, ਉਹਦੇ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਹੈ। ਰਾਜੀਵ ਗਾਂਧੀ ਦੇ ਕਾਤਲ ਛੱਡ ਦਿੱਤੇ ਜਾਂਦੇ ਆ, ਪਰ ਇਧਰਲੇ ਪਾਸੇ ਬੰਦੀ ਸਿੰਘ ਦੇ ਰਿਹਾਈਆਂ ਦੇ ਵਿੱਚ ਅੜਚਣਾਂ ਕਿੱਥੇ ਲੱਗਦੀਆਂ ਤੁਹਾਨੂੰ?
ਨਹੀਂ, ਅੜਚਨਾ ਜਿਹੜੀ ਹੈ ਨਾ, ਉਹ ਜੋ ਦੀਪ ਸਿੱਧੂ ਭਾਜੀ ਬੋਲਿਆ ਕਰਦੇ ਸੀਗੇ, ਸਰਕਾਰਾਂ ਅਸਲੀ ਨਹੀਂ ਹੁੰਦੀਆਂ। ਜਿੱਦਾਂ ਅਗਰ ਮੰਨ ਲਓ ਇੰਦਰਾ ਨਾਲ ਵੀ ਆਹੀ ਸਿਆਪਾ ਸੀ ਤੇ ਇੰਦਰਾ ਤੋਂ ਤਾਂ ਹੁਣ ਉਤੋਂ ਬਿਲਕੁਲ ਤਿੰਨ ਸੌ ਸੱਠ ਡਿਗਰੀ ਤੇ ਮੁੜ ਗਈ ਸਰਕਾਰ ਕਾਂਗਰਸ ਔਰ ਬੀਜੇਪੀ, ਪਰ ਹਾਲ ਉਹੀ ਹੈ ਸਿੱਖਾਂ ਦੇ ਨਾਲ। ਕਿਉਂ? ਕਿਉਂਕਿ ਸਰਕਾਰਾਂ ਤੇ ਫੇਸ ਹੁੰਦੀਆਂ, ਪਿੱਛੇ ਇਹਨਾਂ ਦੇ ਜੋ ਡੀਪ ਸਟੇਟ ਹੁੰਦੀ ਹੈ, ਜੋ ਦੋ ਹਜ਼ਾਰ ਚੌਦਾਂ ਤੋਂ ਹਿੰਦੁਸਤਾਨ ਦੇ ਅੰਦਰ ਖੁੱਲ੍ਹੇਆਮ ਜਿਹੜੀ ਡੀਪ ਸਟੇਟ ਹੈ, ਜਿਹੜੀ ਆਰਐਸਐਸ ਪਿੱਛੇ ਚਲਾਉਂਦੀ ਹੈ, ਉਹ ਸੋਚ ਜਿਹੜੀ ਹੈ ਉਹ ਸਿੱਖਾਂ ਨੂੰ ਪਸੰਦ ਨਹੀਂ ਕਰਦੀ। ਸਾਡੇ ਤੋਂ ਜ਼ਿਆਦਾ ਤਾਂ ਭਾਰਤ ਸਰਕਾਰ ਬੋਲ ਰਹੀ ਹੈ ਇਹ ਵਾਲੀ ਗੱਲ ਕਿ ਵੱਖਰੇ ਹੋ ਜਾਓ, ਤੁਸੀਂ ਗੁਲਾਮ ਹੋ।
ਕੀ ਲੱਗਦਾ ਅੱਜ ਦੇ ਇਕੱਠ ਦਾ ਤੁਹਾਨੂੰ ਕੀ ਲੱਗਦਾ? ਇਹ ਤੋਂ ਬਾਅਦ ਦੇ ਵਿੱਚ ਇੱਕ ਛੱਬੀ ਦਾ ਵੱਡਾ ਇਕੱਠ ਸੀ, ਇੱਕ ਅੱਜ ਦੇ ਵੱਡੇ ਇਕੱਠ ਤੋਂ ਬਾਅਦ ਦੇ ਵਿੱਚ ਸਰਕਾਰ ਵਾਲੇ ਪਾਸੇ ਕੋਈ ਫਰਕ ਪਊਗਾ?
ਇਹ ਇਹ ਸ਼ੁਰੂਆਤ ਹੈ, ਇਹ ਸ਼ੁਰੂਆਤ ਹੋਈ ਹੈ, ਹਾਲੇ ਬਹੁਤ ਵੱਡੀ ਜਾਣੀ ਹੈ, ਇਹ ਤਾਂ ਹਾਲੇ ਮਲਟੀਪਲਾਈ ਹੋਣਾ ਹੈ।
ਲਓ ਜੀ, ਉਸ ਲੋਕੇਸ਼ਨ ਤੇ ਪਹੁੰਚ ਚੁੱਕੇ ਆ ਜਿਹੜੀ ਲੋਕੇਸ਼ਨ ਤੇ ਕੌਮੀ ਇਨਸਾਫ ਮੋਰਚਾ ਲੱਗਾ ਵਾ। ਕੌਮੀ ਇਨਸਾਫ ਮੋਰਚੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਆ। ਉੱਥੇ ਉਸੇ ਲੋਕੇਸ਼ਨ ਤੇ ਪਹੁੰਚ ਜਾਣ ਪਹੁੰਚ ਚੁੱਕੇ ਆ ਤੇ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਵੱਲੋਂ ਵੱਡਾ ਕਾਫਲਾ ਜਿਹੜਾ ਕਿ ਨੌਜਵਾਨੀ ਦਾ ਖਾਸ ਕਰਕੇ ਇੱਥੇ ਪਹੁੰਚ ਚੁੱਕਾ ਵਾ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਚੰਡੀਗੜ੍ਹ ਤੇ ਮੋਹਾਲੀ ਦੇ ਬਾਰਡਰਾਂ ਦੀਆਂ। ਸਾਡੇ ਨਾਲ ਜੁੜ ਚੁੱਕੇ ਆ ਵੀਰ ਦਲਜੀਤ ਸਿੰਘ ਜੀ ਕਲਸੀ। ਪਹਿਲਾਂ ਫਤਿਹ ਸਾਂਝ ਕਰਦੇ ਵੀਰ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਕਲਸੀ ਸਾਹਿਬ, ਚੜ੍ਹਦੀ ਕਲਾ ਚੋਂ?
ਜਮਾ ਚੜ੍ਹਦੀ ਕਲਾ ਜੀ।
ਕਿਵੇਂ ਵੇਖਦੇ ਆ ਅੱਜ ਦੇ ਇਸ ਮਾਰਚ ਨੂੰ, ਕਿਉਂਕਿ ਇਹ ਮਾਰਚ ਦਾ ਰੂਪ ਧਾਰਨ ਕਰ ਚੁੱਕਾ? ਭਾਈ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਮੈਂ ਇੱਥੇ ਪਹੁੰਚਣਾ ਵਾ ਤੇ ਤਕਰੀਬਨ ਛੱਬੀ ਤਰੀਕ ਤੋਂ ਬਾਅਦ ਦੇ ਵਿੱਚ ਇੱਕ ਵੱਡਾ ਜਾਹੋ ਜਲਾਲ ਇੱਥੇ ਪਹੁੰਚਿਆ।
ਹਾਲੇ ਤਾਂ ਸ਼ੁਰੂ ਹੈ, ਇਹ ਤਾਂ ਹਾਲੇ ਸ਼ੁਰੂ ਹੋਣਾ ਹੈ। ਮੈਂ ਸਾਰੇ ਚੈਨਲਾਂ ਤੇ ਇੱਕ ਬੇਨਤੀ ਕਰਦਾ ਪਿਆ, ਜਿਹੜੇ ਐਨ ਆਰ ਆਈ ਭੈਣ ਭਰਾ ਨੇ ਸਾਡੇ, ਉਹ ਜਿੱਦਾਂ ਕਿਸਾਨ ਮੋਰਚੇ ਦੇ ਸਮੇਂ ਉਹਨਾਂ ਨੇ ਰੈਲੀਆਂ ਕੱਢੀਆਂ ਸੀ, ਇਸ ਵਾਰੀ ਫੇਰ ਸਾਨੂੰ ਲੋੜ ਹੈ ਕਿ ਆਪਾਂ ਪੰਜਾਬ ਤਾਂ ਇੰਡੀਆ ਵਿੱਚ ਤਾਂ ਜਿਹੜੀ ਆਵਾਜ਼ ਚੁੱਕਣੀ ਹੈ ਉਹ ਚੱਕਦੇ ਪਏ ਆ। ਇੰਟਰਨੈਸ਼ਨਲ ਲੈਵਲ ਦੇ ਅੰਦਰ ਜਿੱਦਾਂ ਕਿਸਾਨ ਮੋਰਚੇ ਵਿੱਚ ਪਿਛਲੀ ਵਾਰ ਬਾਲੀ ਹਾਲੀਵੁੱਡ ਦੇ ਬੰਦੇ ਵੀ ਇਨਵੋਲਵ ਹੋ ਗਏ ਸੀਗੇ, ਇੰਟਰਨੈਸ਼ਨਲ ਸੋਸ਼ਲ ਐਕਟਿਵਿਸਟ ਜਿਹੜੇ ਸੀ ਗ੍ਰੇਟਾ ਥੈਨਬਰਗ ਵਰਗੇ, ਉਹ ਵੀ ਇਨਵੋਲਵ ਹੋ ਗਏ ਸੀ। ਇਸ ਵਾਰੀ ਇਹ ਆਵਾਜ਼ ਜਦੋਂ ਬਾਹਰ ਜਾਏਗੀ ਤੇ ਹਿੰਦੁਸਤਾਨ ਦੀ ਸਰਕਾਰ ਇਸ ਤੇ ਮਜਬੂਰ ਹੋ ਜਾਏਗੀ, ਕਿਉਂਕਿ ਉਹ ਇੱਕ ਗੈਰ ਕਾਨੂੰਨੀ ਕੰਮ ਕਰਦੇ ਪਏ ਆ, ਸੰਵਿਧਾਨ ਦੀ ਉਲੰਘਣਾ ਕਰਦੇ ਪਏ ਆ। ਜਿਸ ਸੰਵਿਧਾਨ ਦੀ ਸਹੁੰ ਖਾ ਕੇ ਉਹ ਸਰਕਾਰਾਂ ਬਣਦੀਆਂ, ਉਹ ਸਰਕਾਰਾਂ ਇੱਕ ਬਹੁਤ ਹੀ ਸ਼ਰਮਨਾਕ ਜਿਹੜਾ ਕੰਮ ਹੈ ਉਹ ਕਰਦੀਆਂ ਪਈਆਂ ਕਿ ਬੰਦੀ ਸਿੰਘ ਜਿਹੜੀਆਂ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਰਿਹਾ ਨਹੀਂ ਕਰ ਰਹੇ। ਇਸ ਦੇ ਲਈ ਸਾਨੂੰ ਇੰਟਰਨੈਸ਼ਨਲ ਲੈਵਲ ਦੇ ਉੱਤੇ ਸਾਡੀ ਆਵਾਜ਼ ਜਿਹੜੀ ਉਹ ਜਾਣੀ ਚਾਹੀਦੀ ਹੈ। ਜਿਹੜੇ ਬਾਹਰ ਸਾਡੇ ਐਨ ਆਰ ਆਈ ਭੈਣ ਭਰਾ ਨੇ, ਉਹ ਜ਼ਰੂਰ ਫਿਰ ਦੁਬਾਰਾ ਜਿੱਦਾਂ ਪਿਛਲੀ ਵਾਰ ਰੈਲੀਆਂ ਕੱਢੀਆਂ ਸੀ, ਇਸ ਵਾਰ ਫਿਰ ਸਾਨੂੰ ਉਹਨਾਂ ਰੈਲੀਆਂ ਦੀ ਲੋੜ ਹੈ।
ਦੋਹਰਾ ਮਾਪਦੰਡ ਕਿਉਂ? ਬਿਲਕਿਸ ਬਾਨੋ ਦੇ ਕਾਤਲ ਛੱਡ ਦਿੱਤੇ ਜਾਂਦੇ ਆ, ਸੋਲਾਂ ਤੋਂ ਸਤਾਰਾਂ ਮੈਂਬਰ ਉਹਦੇ ਮਾਰ ਦਿੱਤੇ ਜਾਂਦੇ, ਘਰ ਦਾ ਪਰਿਵਾਰਕ ਮੈਂਬਰ ਮਾਰ ਦਿੱਤੇ ਜਾਂਦੇ, ਉਹ ਤੋਂ ਬਾਅਦ ਚੋਂ ਕਾਤਲ ਛੱਡ ਦਿੱਤੇ ਜਾਂਦੇ ਆ। ਉਹਦੇ ਨਾਲ ਉਹ ਗਰਭ ਦੇ ਵਿੱਚ ਸੀ ਉਸ ਟਾਈਮ ਦੇ ਉੱਤੇ ਤੇ ਗਰਭ ਅਵਸਥਾ ਦੇ ਵਿੱਚ ਸੀ, ਫਿਰ ਵੀ ਉਹਦੇ ਜਿਹੜੇ ਕਾਤਲ ਜੋ ਰਿਹਾ ਹੁੰਦੇ ਤੇ ਚੰਗੇ ਸ਼ਹਿਰੀ ਦਾ ਖਿਤਾਬ ਦਿੱਤਾ ਜਾਂਦਾ, ਉਹਦੇ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਹੈ। ਰਾਜੀਵ ਗਾਂਧੀ ਦੇ ਕਾਤਲ ਛੱਡ ਦਿੱਤੇ ਜਾਂਦੇ ਆ, ਪਰ ਇਧਰਲੇ ਪਾਸੇ ਬੰਦੀ ਸਿੰਘ ਦੇ ਰਿਹਾਈਆਂ ਦੇ ਵਿੱਚ ਅੜਚਣਾਂ ਕਿੱਥੇ ਲੱਗਦੀਆਂ ਤੁਹਾਨੂੰ?
ਨਹੀਂ, ਅੜਚਨਾ ਜਿਹੜੀ ਹੈ ਨਾ, ਉਹ ਜੋ ਦੀਪ ਸਿੱਧੂ ਭਾਜੀ ਬੋਲਿਆ ਕਰਦੇ ਸੀਗੇ, ਸਰਕਾਰਾਂ ਅਸਲੀ ਨਹੀਂ ਹੁੰਦੀਆਂ। ਜਿੱਦਾਂ ਅਗਰ ਮੰਨ ਲਓ ਇੰਦਰਾ ਨਾਲ ਵੀ ਆਹੀ ਸਿਆਪਾ ਸੀ ਤੇ ਇੰਦਰਾ ਤੋਂ ਤਾਂ ਹੁਣ ਉਤੋਂ ਬਿਲਕੁਲ ਤਿੰਨ ਸੌ ਸੱਠ ਡਿਗਰੀ ਤੇ ਮੁੜ ਗਈ ਸਰਕਾਰ ਕਾਂਗਰਸ ਔਰ ਬੀਜੇਪੀ, ਪਰ ਹਾਲ ਉਹੀ ਹੈ ਸਿੱਖਾਂ ਦੇ ਨਾਲ। ਕਿਉਂ? ਕਿਉਂਕਿ ਸਰਕਾਰਾਂ ਤੇ ਫੇਸ ਹੁੰਦੀਆਂ, ਪਿੱਛੇ ਇਹਨਾਂ ਦੇ ਜੋ ਡੀਪ ਸਟੇਟ ਹੁੰਦੀ ਹੈ, ਜੋ ਦੋ ਹਜ਼ਾਰ ਚੌਦਾਂ ਤੋਂ ਹਿੰਦੁਸਤਾਨ ਦੇ ਅੰਦਰ ਖੁੱਲ੍ਹੇਆਮ ਜਿਹੜੀ ਡੀਪ ਸਟੇਟ ਹੈ, ਜਿਹੜੀ ਆਰਐਸਐਸ ਪਿੱਛੇ ਚਲਾਉਂਦੀ ਹੈ, ਉਹ ਸੋਚ ਜਿਹੜੀ ਹੈ ਉਹ ਸਿੱਖਾਂ ਨੂੰ ਪਸੰਦ ਨਹੀਂ ਕਰਦੀ। ਸਾਡੇ ਤੋਂ ਜ਼ਿਆਦਾ ਤਾਂ ਭਾਰਤ ਸਰਕਾਰ ਬੋਲ ਰਹੀ ਹੈ ਇਹ ਵਾਲੀ ਗੱਲ ਕਿ ਵੱਖਰੇ ਹੋ ਜਾਓ, ਤੁਸੀਂ ਗੁਲਾਮ ਹੋ।
ਕੀ ਲੱਗਦਾ ਅੱਜ ਦੇ ਇਕੱਠ ਦਾ ਤੁਹਾਨੂੰ ਕੀ ਲੱਗਦਾ? ਇਹ ਤੋਂ ਬਾਅਦ ਦੇ ਵਿੱਚ ਇੱਕ ਛੱਬੀ ਦਾ ਵੱਡਾ ਇਕੱਠ ਸੀ, ਇੱਕ ਅੱਜ ਦੇ ਵੱਡੇ ਇਕੱਠ ਤੋਂ ਬਾਅਦ ਦੇ ਵਿੱਚ ਸਰਕਾਰ ਵਾਲੇ ਪਾਸੇ ਕੋਈ ਫਰਕ ਪਊਗਾ?
ਇਹ ਇਹ ਸ਼ੁਰੂਆਤ ਹੈ, ਇਹ ਸ਼ੁਰੂਆਤ ਹੋਈ ਹੈ, ਹਾਲੇ ਬਹੁਤ ਵੱਡੀ ਜਾਣੀ ਹੈ, ਇਹ ਤਾਂ ਹਾਲੇ ਮਲਟੀਪਲਾਈ ਹੋਣਾ ਹੈ।
ਲਓ ਜੀ, ਉਸ ਲੋਕੇਸ਼ਨ ਤੇ ਪਹੁੰਚ ਚੁੱਕੇ ਆ ਜਿਹੜੀ ਲੋਕੇਸ਼ਨ ਤੇ ਕੌਮੀ ਇਨਸਾਫ ਮੋਰਚਾ ਲੱਗਾ ਵਾ। ਕੌਮੀ ਇਨਸਾਫ ਮੋਰਚੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਆ। ਉੱਥੇ ਉਸੇ ਲੋਕੇਸ਼ਨ ਤੇ ਪਹੁੰਚ ਜਾਣ ਪਹੁੰਚ ਚੁੱਕੇ ਆ ਤੇ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਵੱਲੋਂ ਵੱਡਾ ਕਾਫਲਾ ਜਿਹੜਾ ਕਿ ਨੌਜਵਾਨੀ ਦਾ ਖਾਸ ਕਰਕੇ ਇੱਥੇ ਪਹੁੰਚ ਚੁੱਕਾ ਵਾ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਚੰਡੀਗੜ੍ਹ ਤੇ ਮੋਹਾਲੀ ਦੇ ਬਾਰਡਰਾਂ ਦੀਆਂ।
ਸਾਡੇ ਨਾਲ ਜੁੜ ਚੁੱਕੇ ਆ ਵੀਰ ਦਲਜੀਤ ਸਿੰਘ ਜੀ ਕਲਸੀ। ਪਹਿਲਾਂ ਫਤਿਹ ਸਾਂਝ ਕਰਦੇ ਵੀਰ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਕਲਸੀ ਸਾਹਿਬ, ਚੜ੍ਹਦੀ ਕਲਾ ਚੋਂ?
ਜਮਾ ਚੜ੍ਹਦੀ ਕਲਾ ਜੀ।
ਕਿਵੇਂ ਵੇਖਦੇ ਆ ਅੱਜ ਦੇ ਇਸ ਮਾਰਚ ਨੂੰ, ਕਿਉਂਕਿ ਇਹ ਮਾਰਚ ਦਾ ਰੂਪ ਧਾਰਨ ਕਰ ਚੁੱਕਾ? ਭਾਈ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਮੈਂ ਇੱਥੇ ਪਹੁੰਚਣਾ ਵਾ ਤੇ ਤਕਰੀਬਨ ਛੱਬੀ ਤਰੀਕ ਤੋਂ ਬਾਅਦ ਦੇ ਵਿੱਚ ਇੱਕ ਵੱਡਾ ਜਾਹੋ ਜਲਾਲ ਇੱਥੇ ਪਹੁੰਚਿਆ।
ਹਾਲੇ ਤਾਂ ਸ਼ੁਰੂ ਹੋਇਆ, ਇਹ ਤਾਂ ਹਾਲੇ ਸ਼ੁਰੂ ਹੋਣਾ ਹੈ। ਮੈਂ ਸਾਰੇ ਚੈਨਲਾਂ ਤੇ ਇੱਕ ਬੇਨਤੀ ਕਰਦਾ ਪਿਆ, ਜਿਹੜੇ ਐਨ ਆਰ ਆਈ ਭੈਣ ਭਰਾ ਨੇ ਸਾਡੇ, ਉਹ ਜਿੱਦਾਂ ਕਿਸਾਨ ਮੋਰਚੇ ਦੇ ਸਮੇਂ ਉਹਨਾਂ ਨੇ ਰੈਲੀਆਂ ਕੱਢੀਆਂ ਸੀ, ਇਸ ਵਾਰੀ ਫੇਰ ਸਾਨੂੰ ਲੋੜ ਹੈ ਕਿ ਆਪਾਂ ਪੰਜਾਬ ਤਾਂ ਇੰਡੀਆ ਵਿੱਚ ਤਾਂ ਜਿਹੜੀ ਆਵਾਜ਼ ਚੁੱਕਣੀ ਹੈ ਉਹ ਚੱਕਦੇ ਪਏ ਆ। ਇੰਟਰਨੈਸ਼ਨਲ ਲੈਵਲ ਦੇ ਅੰਦਰ ਜਿੱਦਾਂ ਕਿਸਾਨ ਮੋਰਚੇ ਵਿੱਚ ਪਿਛਲੀ ਵਾਰ ਬੋਲੀ ਹਾਲੀਵੁੱਡ ਦੇ ਬੰਦੇ ਵੀ ਇਨਵੋਲਵ ਹੋ ਗਏ ਸੀਗੇ, ਇੰਟਰਨੈਸ਼ਨਲ ਸੋਸ਼ਲ ਐਕਟਿਵਿਸਟ ਜਿਹੜੇ ਸੀ ਗ੍ਰੇਟਾ ਥੈਨਬਰਗ ਵਰਗੇ, ਉਹ ਵੀ ਇਨਵੋਲਵ ਹੋ ਗਏ ਸੀ। ਇਸ ਵਾਰੀ ਇਹ ਆਵਾਜ਼ ਜਦੋਂ ਬਾਹਰ ਜਾਏਗੀ ਤੇ ਹਿੰਦੁਸਤਾਨ ਦੀ ਸਰਕਾਰ ਇਸ ਤੇ ਮਜਬੂਰ ਹੋ ਜਾਏਗੀ, ਕਿਉਂਕਿ ਉਹ ਇੱਕ ਗੈਰ ਕਾਨੂੰਨੀ ਕੰਮ ਕਰਦੇ ਪਏ ਆ, ਸੰਵਿਧਾਨ ਦੀ ਉਲੰਘਣਾ ਕਰਦੇ ਪਏ ਆ। ਜਿਸ ਸੰਵਿਧਾਨ ਦੀ ਸਹੁੰ ਖਾ ਕੇ ਉਹ ਸਰਕਾਰਾਂ ਬਣਦੀਆਂ, ਉਹ ਸਰਕਾਰਾਂ ਇੱਕ ਬਹੁਤ ਹੀ ਸ਼ਰਮਨਾਕ ਜਿਹੜਾ ਕੰਮ ਹੈ ਉਹ ਕਰਦੀਆਂ ਪਈਆਂ ਕਿ ਬੰਦੀ ਸਿੰਘ ਜਿਹੜੀਆਂ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਰਿਹਾ ਨਹੀਂ ਕਰ ਰਹੇ। ਇਸ ਦੇ ਲਈ ਸਾਨੂੰ ਇੰਟਰਨੈਸ਼ਨਲ ਲੈਵਲ ਦੇ ਉੱਤੇ ਸਾਡੀ ਆਵਾਜ਼ ਜਿਹੜੀ ਉਹ ਜਾਣੀ ਚਾਹੀਦੀ ਹੈ। ਜਿਹੜੇ ਬਾਹਰ ਸਾਡੇ ਐਨ ਆਰ ਆਈ ਭੈਣ ਭਰਾ ਨੇ, ਉਹ ਜ਼ਰੂਰ ਫਿਰ ਦੁਬਾਰਾ ਜਿੱਦਾਂ ਪਿਛਲੀ ਵਾਰ ਰੈਲੀਆਂ ਕੱਢੀਆਂ ਸੀ, ਇਸ ਵਾਰ ਫਿਰ ਸਾਨੂੰ ਉਹਨਾਂ ਰੈਲੀਆਂ ਦੀ ਲੋੜ ਹੈ।
ਦੋਹਰਾ ਮਾਪਦੰਡ ਕਿਉਂ? ਬਿਲਕਿਸ ਬਾਨੋ ਦੇ ਕਾਤਲ ਛੱਡ ਦਿੱਤੇ ਜਾਂਦੇ ਆ, ਸੋਲਾਂ ਤੋਂ ਸਤਾਰਾਂ ਮੈਂਬਰ ਉਹਦੇ ਮਾਰ ਦਿੱਤੇ ਜਾਂਦੇ, ਘਰ ਦਾ ਪਰਿਵਾਰਕ ਮੈਂਬਰ ਮਾਰ ਦਿੱਤੇ ਜਾਂਦੇ, ਉਹ ਤੋਂ ਬਾਅਦ ਚੋਂ ਕਾਤਲ ਛੱਡ ਦਿੱਤੇ ਜਾਂਦੇ ਆ। ਉਹਦੇ ਨਾਲ ਉਹ ਗਰਭ ਦੇ ਵਿੱਚ ਸੀ ਉਸ ਟਾਈਮ ਦੇ ਉੱਤੇ ਤੇ ਗਰਭ ਅਵਸਥਾ ਦੇ ਵਿੱਚ ਸੀ, ਫਿਰ ਵੀ ਉਹਦੇ ਜਿਹੜੇ ਕਾਤਲ ਜੋ ਰਿਹਾ ਹੁੰਦੇ ਤੇ ਚੰਗੇ ਸ਼ਹਿਰੀ ਦਾ ਖਿਤਾਬ ਦਿੱਤਾ ਜਾਂਦਾ ਤੇ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਹੈ। ਰਾਜੀਵ ਗਾਂਧੀ ਦੇ ਕਾਤਲ ਛੱਡ ਦਿੱਤੇ ਜਾਂਦੇ ਆ, ਪਰ ਇਧਰਲੇ ਪਾਸੇ ਬੰਦੀ ਸਿੰਘ ਦੇ ਰਿਹਾਈਆਂ ਦੇ ਵਿੱਚ ਅੜਚਣਾਂ ਕਿੱਥੇ ਲੱਗਦੀਆਂ ਤੁਹਾਨੂੰ?
ਨਹੀਂ, ਅੜਚਨਾ ਜਿਹੜੀ ਹੈ ਨਾ, ਉਹ ਜੋ ਦੀਪ ਸਿੱਧੂ ਭਾਜੀ ਬੋਲਿਆ ਕਰਦੇ ਸੀਗੇ, ਸਰਕਾਰਾਂ ਅਸਲੀ ਨਹੀਂ ਹੁੰਦੀਆਂ। ਜਿੱਦਾਂ ਅਗਰ ਮੰਨ ਲਓ ਇੰਦਰਾ ਨਾਲ ਵੀ ਆਹੀ ਸਿਆਪਾ ਸੀ, ਤੇ ਇੰਦਰਾ ਤੋਂ ਤਾਂ ਹੁਣ ਉਤੋਂ ਬਿਲਕੁਲ ਤਿੰਨ ਸੌ ਸੱਠ ਡਿਗਰੀ ਤੇ ਮੁੜ ਗਈ ਸਰਕਾਰ, ਕਾਂਗਰਸ ਔਰ ਬੀਜੇਪੀ, ਪਰ ਹਾਲ ਉਹੀ ਹੈ ਸਿੱਖਾਂ ਦੇ ਨਾਲ। ਕਿਉਂ? ਕਿਉਂਕਿ ਸਰਕਾਰਾਂ ਤੇ ਫੇਸ ਹੁੰਦੀਆਂ, ਪਿੱਛੇ ਇਹਨਾਂ ਦੇ ਜੋ ਡੀਪ ਸਟੇਟ ਹੁੰਦੀ ਹੈ, ਜੋ ਦੋ ਹਜ਼ਾਰ ਚੌਦਾਂ ਤੋਂ ਹਿੰਦੁਸਤਾਨ ਦੇ ਅੰਦਰ ਖੁੱਲ੍ਹੇਆਮ ਜਿਹੜੀ ਡੀਪ ਸਟੇਟ ਹੈ, ਜਿਹੜੀ ਆਰਐਸਐਸ ਪਿੱਛੇ ਚਲਾਉਂਦੀ ਹੈ, ਉਹ ਸੋਚ ਜਿਹੜੀ ਹੈ ਉਹ ਸਿੱਖਾਂ ਨੂੰ ਪਸੰਦ ਨਹੀਂ ਕਰਦੀ। ਸਾਡੇ ਤੋਂ ਜ਼ਿਆਦਾ ਤਾਂ ਭਾਰਤ ਸਰਕਾਰ ਬੋਲ ਰਹੀ ਹੈ ਇਹ ਵਾਲੀ ਗੱਲ ਕਿ ਵੱਖਰੇ ਹੋ ਜਾਓ, ਤੁਸੀਂ ਗੁਲਾਮ ਹੋ।
ਕੀ ਲੱਗਦਾ ਅੱਜ ਦੇ ਇਕੱਠ ਦਾ ਤੁਹਾਨੂੰ ਕੀ ਲੱਗਦਾ? ਇਹ ਤੋਂ ਬਾਅਦ ਦੇ ਵਿੱਚ ਇੱਕ ਛੱਬੀ ਦਾ ਵੱਡਾ ਇਕੱਠ ਸੀ, ਇੱਕ ਅੱਜ ਦੇ ਵੱਡੇ ਇਕੱਠ ਤੋਂ ਬਾਅਦ ਦੇ ਵਿੱਚ ਸਰਕਾਰ ਵਾਲੇ ਪਾਸੇ ਕੋਈ ਫਰਕ ਪਊਗਾ?
ਇਹ ਇਹ ਸ਼ੁਰੂਆਤ ਹੈ, ਇਹ ਸ਼ੁਰੂਆਤ ਹੋਈ ਹੈ, ਹਾਲੇ ਬਹੁਤ ਵੱਡੀ ਜਾਣੀ ਹੈ, ਇਹ ਤਾਂ ਹਾਲੇ ਮਲਟੀਪਲਾਈ ਹੋਣਾ ਹੈ।
ਲਓ ਜੀ, ਉਸ ਲੋਕੇਸ਼ਨ ਤੇ ਪਹੁੰਚ ਚੁੱਕੇ ਆ ਜਿਹੜੀ ਲੋਕੇਸ਼ਨ ਤੇ ਕੌਮੀ ਇਨਸਾਫ ਮੋਰਚਾ ਲੱਗਾ ਵਾ। ਕੌਮੀ ਇਨਸਾਫ ਮੋਰਚੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਆ। ਉੱਥੇ ਉਸੇ ਲੋਕੇਸ਼ਨ ਤੇ ਪਹੁੰਚ ਜਾਣ ਪਹੁੰਚ ਚੁੱਕੇ ਆ ਤੇ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਵੱਲੋਂ ਵੱਡਾ ਕਾਫਲਾ ਜਿਹੜਾ ਕਿ ਨੌਜਵਾਨੀ ਦਾ ਖਾਸ ਕਰਕੇ ਇੱਥੇ ਪਹੁੰਚ ਚੁੱਕਾ ਵਾ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਚੰਡੀਗੜ੍ਹ ਤੇ ਮੋਹਾਲੀ ਦੇ ਬਾਰਡਰਾਂ ਦੀਆਂ। ਸਾਡੇ ਨਾਲ ਜੁੜ ਚੁੱਕੇ ਆ ਵੀਰ ਦਲਜੀਤ ਸਿੰਘ ਜੀ ਕਲਸੀ। ਪਹਿਲਾਂ ਫਤਿਹ ਸਾਂਝ ਕਰਦੇ ਵੀਰ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਕਲਸੀ ਸਾਹਿਬ, ਚੜ੍ਹਦੀ ਕਲਾ ਚੋਂ?
ਜਮਾ ਚੜ੍ਹਦੀ ਕਲਾ ਜੀ।
ਕਿਵੇਂ ਵੇਖਦੇ ਆ ਅੱਜ ਦੇ ਇਸ ਮਾਰਚ ਨੂੰ, ਕਿਉਂਕਿ ਇਹ ਮਾਰਚ ਦਾ ਰੂਪ ਧਾਰਨ ਕਰ ਚੁੱਕਾ? ਭਾਈ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਮੈਂ ਇੱਥੇ ਪਹੁੰਚਣਾ ਵਾ ਤੇ ਤਕਰੀਬਨ ਛੱਬੀ ਤਰੀਕ ਤੋਂ ਬਾਅਦ ਦੇ ਵਿੱਚ ਇੱਕ ਵੱਡਾ ਜਾਹੋ ਜਲਾਲ ਇੱਥੇ ਪਹੁੰਚਿਆ।
ਹਾਲੇ ਤਾਂ ਸ਼ੁਰੂ ਹੋਇਆ, ਇਹ ਤਾਂ ਹਾਲੇ ਸ਼ੁਰੂ ਹੋਣਾ ਹੈ। ਮੈਂ ਸਾਰੇ ਚੈਨਲਾਂ ਤੇ ਇੱਕ ਬੇਨਤੀ ਕਰਦਾ ਪਿਆ, ਜਿਹੜੇ ਐਨ ਆਰ ਆਈ ਭੈਣ ਭਰਾ ਨੇ ਸਾਡੇ, ਉਹ ਜਿੱਦਾਂ ਕਿਸਾਨ ਮੋਰਚੇ ਦੇ ਸਮੇਂ ਉਹਨਾਂ ਨੇ ਰੈਲੀਆਂ ਕੱਢੀਆਂ ਸੀ, ਇਸ ਵਾਰੀ ਫੇਰ ਸਾਨੂੰ ਲੋੜ ਹੈ ਕਿ ਆਪਾਂ ਪੰਜਾਬ ਤਾਂ ਇੰਡੀਆ ਵਿੱਚ ਤਾਂ ਜਿਹੜੀ ਆਵਾਜ਼ ਚੁੱਕਣੀ ਹੈ ਉਹ ਚੱਕਦੇ ਪਏ ਆ। ਇੰਟਰਨੈਸ਼ਨਲ ਲੈਵਲ ਦੇ ਅੰਦਰ ਜਿੱਦਾਂ ਕਿਸਾਨ ਮੋਰਚੇ ਵਿੱਚ ਪਿਛਲੀ ਵਾਰ ਬੋਲੀ ਹਾਲੀਵੁੱਡ ਦੇ ਬੰਦੇ ਵੀ ਇਨਵੋਲਵ ਹੋ ਗਏ ਸੀਗੇ, ਇੰਟਰਨੈਸ਼ਨਲ ਸੋਸ਼ਲ ਐਕਟਿਵਿਸਟ ਜਿਹੜੇ ਸੀ ਗ੍ਰੇਟਾ ਥੈਨਬਰਗ ਵਰਗੇ, ਉਹ ਵੀ ਇਨਵੋਲਵ ਹੋ ਗਏ ਸੀ। ਇਸ ਵਾਰੀ ਇਹ ਆਵਾਜ਼ ਜਦੋਂ ਬਾਹਰ ਜਾਏਗੀ ਤੇ ਹਿੰਦੁਸਤਾਨ ਦੀ ਸਰਕਾਰ ਇਸ ਤੇ ਮਜਬੂਰ ਹੋ ਜਾਏਗੀ, ਕਿਉਂਕਿ ਉਹ ਇੱਕ ਗੈਰ ਕਾਨੂੰਨੀ ਕੰਮ ਕਰਦੇ ਪਏ ਆ, ਸੰਵਿਧਾਨ ਦੀ ਉਲੰਘਣਾ ਕਰਦੇ ਪਏ ਆ। ਜਿਸ ਸੰਵਿਧਾਨ ਦੀ ਸਹੁੰ ਖਾ ਕੇ ਉਹ ਸਰਕਾਰਾਂ ਬਣਦੀਆਂ, ਉਹ ਸਰਕਾਰਾਂ ਇੱਕ ਬਹੁਤ ਹੀ ਸ਼ਰਮਨਾਕ ਜਿਹੜਾ ਕੰਮ ਹੈ ਉਹ ਕਰਦੀਆਂ ਪਈਆਂ ਕਿ ਬੰਦੀ ਸਿੰਘ ਜਿਹੜੀਆਂ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਰਿਹਾ ਨਹੀਂ ਕਰ ਰਹੇ। ਇਸ ਦੇ ਲਈ ਸਾਨੂੰ ਇੰਟਰਨੈਸ਼ਨਲ ਲੈਵਲ ਦੇ ਉੱਤੇ ਸਾਡੀ ਆਵਾਜ਼ ਜਿਹੜੀ ਉਹ ਜਾਣੀ ਚਾਹੀਦੀ ਹੈ। ਜਿਹੜੇ ਬਾਹਰ ਸਾਡੇ ਐਨ ਆਰ ਆਈ ਭੈਣ ਭਰਾ ਨੇ, ਉਹ ਜ਼ਰੂਰ ਫਿਰ ਦੁਬਾਰਾ ਜਿੱਦਾਂ ਪਿਛਲੀ ਵਾਰ ਰੈਲੀਆਂ ਕੱਢੀਆਂ ਸੀ, ਇਸ ਵਾਰ ਫਿਰ ਸਾਨੂੰ ਉਹਨਾਂ ਰੈਲੀਆਂ ਦੀ ਲੋੜ ਹੈ।
ਦੋਹਰਾ ਮਾਪਦੰਡ ਕਿਉਂ? ਬਿਲਕਿਸ ਬਾਨੋ ਦੇ ਕਾਤਲ ਛੱਡ ਦਿੱਤੇ ਜਾਂਦੇ ਆ, ਸੋਲਾਂ ਤੋਂ ਸਤਾਰਾਂ ਮੈਂਬਰ ਉਹਦੇ ਮਾਰ ਦਿੱਤੇ ਜਾਂਦੇ, ਘਰ ਦਾ ਪਰਿਵਾਰਕ ਮੈਂਬਰ ਮਾਰ ਦਿੱਤੇ ਜਾਂਦੇ, ਉਹ ਤੋਂ ਬਾਅਦ ਚੋਂ ਕਾਤਲ ਛੱਡ ਦਿੱਤੇ ਜਾਂਦੇ ਆ। ਉਹਦੇ ਨਾਲ ਉਹ ਗਰਭ ਦੇ ਵਿੱਚ ਸੀ ਉਸ ਟਾਈਮ ਦੇ ਉੱਤੇ ਤੇ ਗਰਭ ਅਵਸਥਾ ਦੇ ਵਿੱਚ ਸੀ, ਫਿਰ ਵੀ ਉਹਦੇ ਜਿਹੜੇ ਕਾਤਲ ਜੋ ਰਿਹਾ ਹੁੰਦੇ ਤੇ ਚੰਗੇ ਸ਼ਹਿਰੀ ਦਾ ਖਿਤਾਬ ਦਿੱਤਾ ਜਾਂਦਾ ਤੇ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਹੈ। ਰਾਜੀਵ ਗਾਂਧੀ ਦੇ ਕਾਤਲ ਛੱਡ ਦਿੱਤੇ ਜਾਂਦੇ ਆ, ਪਰ ਇਧਰਲੇ ਪਾਸੇ ਬੰਦੀ ਸਿੰਘ ਦੇ ਰਿਹਾਈਆਂ ਦੇ ਵਿੱਚ ਅੜਚਣਾਂ ਕਿੱਥੇ ਲੱਗਦੀਆਂ ਤੁਹਾਨੂੰ?
ਨਹੀਂ, ਅੜਚਨਾ ਜਿਹੜੀ ਹੈ ਨਾ, ਉਹ ਜੋ ਦੀਪ ਸਿੱਧੂ ਭਾਜੀ ਬੋਲਿਆ ਕਰਦੇ ਸੀਗੇ, ਸਰਕਾਰਾਂ ਅਸਲੀ ਨਹੀਂ ਹੁੰਦੀਆਂ। ਜਿੱਦਾਂ ਅਗਰ ਮੰਨ ਲਓ ਇੰਦਰਾ ਨਾਲ ਵੀ ਆਹੀ ਸਿਆਪਾ ਸੀ, ਤੇ ਇੰਦਰਾ ਤੋਂ ਤਾਂ ਹੁਣ ਉਤੋਂ ਬਿਲਕੁਲ ਤਿੰਨ ਸੌ ਸੱਠ ਡਿਗਰੀ ਤੇ ਮੁੜ ਗਈ ਸਰਕਾਰ, ਕਾਂਗਰਸ ਔਰ ਬੀਜੇਪੀ, ਪਰ ਹਾਲ ਉਹੀ ਹੈ ਸਿੱਖਾਂ ਦੇ ਨਾਲ। ਕਿਉਂ? ਕਿਉਂਕਿ ਸਰਕਾਰਾਂ ਤੇ ਫੇਸ ਹੁੰਦੀਆਂ, ਪਿੱਛੇ ਇਹਨਾਂ ਦੇ ਜੋ ਡੀਪ ਸਟੇਟ ਹੁੰਦੀ ਹੈ, ਜੋ ਦੋ ਹਜ਼ਾਰ ਚੌਦਾਂ ਤੋਂ ਹਿੰਦੁਸਤਾਨ ਦੇ ਅੰਦਰ ਖੁੱਲ੍ਹੇਆਮ ਜਿਹੜੀ ਡੀਪ ਸਟੇਟ ਹੈ, ਜਿਹੜੀ ਆਰਐਸਐਸ ਪਿੱਛੇ ਚਲਾਉਂਦੀ ਹੈ, ਉਹ ਸੋਚ ਜਿਹੜੀ ਹੈ ਉਹ ਸਿੱਖਾਂ ਨੂੰ ਪਸੰਦ ਨਹੀਂ ਕਰਦੀ। ਸਾਡੇ ਤੋਂ ਜ਼ਿਆਦਾ ਤਾਂ ਭਾਰਤ ਸਰਕਾਰ ਬੋਲ ਰਹੀ ਹੈ ਇਹ ਵਾਲੀ ਗੱਲ ਕਿ ਵੱਖਰੇ ਹੋ ਜਾਓ, ਤੁਸੀਂ ਗੁਲਾਮ ਹੋ।
ਕੀ ਲੱਗਦਾ ਅੱਜ ਦੇ ਇਕੱਠ ਦਾ ਤੁਹਾਨੂੰ ਕੀ ਲੱਗਦਾ? ਇਹ ਤੋਂ ਬਾਅਦ ਦੇ ਵਿੱਚ ਇੱਕ ਛੱਬੀ ਦਾ ਵੱਡਾ ਇਕੱਠ ਸੀ, ਇੱਕ ਅੱਜ ਦੇ ਵੱਡੇ ਇਕੱਠ ਤੋਂ ਬਾਅਦ ਦੇ ਵਿੱਚ ਸਰਕਾਰ ਵਾਲੇ ਪਾਸੇ ਕੋਈ ਫਰਕ ਪਊਗਾ?
ਇਹ ਇਹ ਸ਼ੁਰੂਆਤ ਹੈ, ਇਹ ਸ਼ੁਰੂਆਤ ਹੋਈ ਹੈ, ਹਾਲੇ ਬਹੁਤ ਵੱਡੀ ਜਾਣੀ ਹੈ, ਇਹ ਤਾਂ ਹਾਲੇ ਮਲਟੀਪਲਾਈ ਹੋਣਾ ਹੈ।
ਲਓ ਜੀ, ਉਸ ਲੋਕੇਸ਼ਨ ਤੇ ਪਹੁੰਚ ਚੁੱਕੇ ਆ ਜਿਹੜੀ ਲੋਕੇਸ਼ਨ ਤੇ ਕੌਮੀ ਇਨਸਾਫ ਮੋਰਚਾ ਲੱਗਾ ਵਾ। ਕੌਮੀ ਇਨਸਾਫ ਮੋਰਚੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਆ। ਉੱਥੇ ਉਸੇ ਲੋਕੇਸ਼ਨ ਤੇ ਪਹੁੰਚ ਜਾਣ ਪਹੁੰਚ ਚੁੱਕੇ ਆ ਤੇ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਵੱਲੋਂ ਵੱਡਾ ਕਾਫਲਾ ਜਿਹੜਾ ਕਿ ਨੌਜਵਾਨੀ ਦਾ ਖਾਸ ਕਰਕੇ ਇੱਥੇ ਪਹੁੰਚ ਚੁੱਕਾ ਵਾ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਚੰਡੀਗੜ੍ਹ ਤੇ ਮੋਹਾਲੀ ਦੇ ਬਾਰਡਰਾਂ ਦੀਆਂ।
ਪਿੱਛੇ ਹਟ ਜਾਓ ਜੀ।